ਮਾਂ-ਬਾਪ ਲਈ ਸਭ ਤੋਂ ਵੱਧ ਦੁਖਦਾਈ ਸਮਾਂ ਉਹ ਹੁੰਦਾ ਹੈ ਜਦੋਂ ਉਹਦੇ ਧੀ ਪੁੱਤ ਆਪਸ ਵਿੱਚ ਤਕਰਾਰ ਕਰਦੇ ਆ, ਲੜਦੇ ਆ, ਕਲੇਸ਼ ਕਰਦੇ ਆ ਤੇ ਅੱਡ ਹੋ ਜਾਂਦੇ ਆ। ਉਹ ਬੱਚਿਆਂ ਵਾਸਤੇ ਦੁਖਦਾਈ ਨਹੀਂ ਹੁੰਦਾ, ਮਾਂ ਵਾਸਤੇ ਬਹੁਤ ਦੁਖਦਾਈ ਹੁੰਦਾ ਹੈ, ਪੁੱਤ ਵਾਸਤੇ ਬਹੁਤ, ਪਿਓ ਵਾਸਤੇ ਬਹੁਤ ਦੁਖਦਾਈ ਹੁੰਦਾ ਹੈ ਕਿ ਅਸੀਂ ਤੇ ਇੱਕ ਸਮਝ ਕੇ, ਇੱਕ ਜਾਣ ਕੇ ਇਹਨਾਂ ਨੂੰ ਜੰਮਿਆ, ਪਾਲਿਆ, ਪੋਸਿਆ, ਵੱਡਾ ਕੀਤਾ, ਆਪਸ ਹੀ ਲੜ ਪਏ, ਤਕਰਾਰ ਕਰਨ ਲੱਗ ਪਏ। ਤੇ ਸੱਚ ਜਾਣਿਓ, ਪਰਿਵਾਰਾਂ 'ਚ ਤੇ ਕੁਝ ਹੋ ਰਿਹਾ, ਪਰ ਧਰਮਾਂ ਦੇ ਵਿੱਚ ਵੀ ਇਹ ਕੁਝ ਹੋ ਰਿਹਾ ਹੈ, ਦੁਨੀਆ 'ਚ ਇਹ ਕੁਝ ਹੋ ਰਿਹਾ ਹੈ। ਅਕਾਲ ਪੁਰਖ ਨੇ ਸਾਡੇ ਰਹਿਣ ਵਾਸਤੇ ਇੱਕ ਧਰਤੀ ਬਣਾਈ, ਅਸੀਂ ਧਰਤੀ ਇੱਕ ਨਾ ਰਹਿਣ ਦਿੱਤੀ, ਵੰਡੀਆਂ ਪੈ ਗਈਆਂ, ਦੇਸ਼ ਬਣ ਗਏ, ਕੋਈ ਗੱਲ ਨਹੀਂ, ਫਿਰ ਲੜਾਈਆਂ ਹੋਣ ਲੱਗ ਪਈਆਂ, ਇਹ ਮਾੜਾ ਸੀ। ਤੋ ਗੁਰੂ ਦਾ ਸ਼ੁਰੂ ਤੋਂ ਸਿਧਾਂਤ ਰਿਹਾ, ਕਹਿੰਦੇ ਇੱਕ ਨਾਲ ਜੁੜੀਏ, ਇੱਕ ਦੇ ਹੋ ਜਾਈਏ। ਔਰ ਏਕਤਾ ਵਿੱਚ ਜਿੰਨਾ ਵੱਡਾ ਸੁੱਖ ਤੇ ਆਨੰਦ ਹੈ, ਸੰਸਾਰ ਦੀ ਕਿਸੇ ਗੱਲ ਵਿੱਚ ਨਹੀਂ ਹੁੰਦਾ। ਹਾਂ, ਸਰੀਰਕ ਤੌਰ ਤੇ ਵੱਖਰੇ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਵਿਚਾਰਧਾਰਕ ਤੌਰ ਤੇ ਵੱਖਰੇ ਨਹੀਂ ਹੋਣਾ ਚਾਹੀਦਾ। ਜਿਵੇਂ ਚਲੋ ਸ਼ੁਰੂ ਤੋਂ ਰਵਾਇਤ ਰਹੀ ਹੈ, ਕਿਉਂਕਿ ਸੰਸਾਰ ਅੱਗੇ ਚੱਲਦਾ ਹੈ, ਦੁਨੀਆ ਵੱਧ ਰਹੀ ਹੈ, ਪਰਿਵਾਰ ਅਲੱਗ ਹੋ ਜਾਂਦੇ ਆ, ਭਰਾ ਅਲੱਗ ਹੋ ਜਾਂਦੇ ਆ, ਕੋਈ ਗੱਲ ਨਹੀਂ, ਪਰ ਵਿਚਾਰਕ ਸਾਂਝ ਤੇ ਵਿਚਾਰਕ ਨੇੜਤਾ, ਪਰਿਵਾਰਕ ਨੇੜਤਾ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ। ਸਾਨੂੰ ਰੂਹਾਨੀਅਤ ਤੌਰ ਤੇ, ਦਿਲੀ ਤੌਰ ਤੇ ਇੱਕ ਦੂਜੇ ਤੋਂ ਦੂਰ ਨਹੀਂ ਹੋਣਾ ਚਾਹੀਦਾ। ਉਹ ਸਭ ਲਈ ਦੁਖਦਾਈ ਹੁੰਦਾ ਹੈ, ਕਸ਼ਟਦਾਇਕ ਹੁੰਦਾ ਹੈ, ਨੁਕਸਾਨਦਾਇਕ ਹੁੰਦਾ ਹੈ, ਪਰਿਵਾਰਾਂ ਲਈ, ਸਮਾਜ ਲਈ, ਕੌਮ ਲਈ ਵੀ। ਗੁਰੂ ਸਾਹਿਬ ਨੇ ਇਸੇ ਚੀਜ਼ ਨੂੰ ਮੁੱਖ ਰੱਖ ਕੇ ਹੋਕਾ ਦਿੱਤਾ ਸੀ, ਕਹਿੰਦੇ ਇੱਕ ਓੰਕਾਰ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਬੰਦੇ, ਆਪਾਂ ਇੱਕ ਨਾਲ ਜੁੜਨਾ, ਇੱਕ ਦੇ ਹੋਈਏ। ਆਪਾਂ ਨਾ ਸਕੂਲਾਂ ਦੇ ਵਿੱਚ ਨਿੱਕੇ ਹੁੰਦੇ ਜਦੋਂ ਪੜ੍ਹਦੇ ਸਾਂ, ਬਹੁਤ ਸਾਰੀਆਂ ਪਿਆਰੀਆਂ ਕੁਝ ਘਟਨਾਵਾਂ, ਕੁਝ ਗੱਲਾਂ, ਸਟੋਰੀਆਂ ਸਾਨੂੰ ਸੁਣਾਈਆਂ ਤੇ ਸਮਝਾਈਆਂ ਜਾਂਦੀਆਂ ਸਨ। ਉਹਦਾ ਅਰਥ ਹੁੰਦਾ ਸੀ ਵੀ ਵੱਡੇ ਹੋ ਕੇ ਅਸੀਂ ਇਹਨਾਂ ਦੇ ਜਦੋਂ ਅਰਥ ਸਮਝਾਂਗੇ ਨਾ, ਹੋ ਸਕਦਾ ਸਾਡੀ ਜ਼ਿੰਦਗੀ ਤੇ ਕੁਝ ਅਸਰ ਕਰ ਜਾਣ। ਇੱਕ ਕਹਾਣੀ ਸੁਣਾਈ ਜਾਂਦੀ ਸੀ, ਏਕੇ ਵਿੱਚ ਬਰਕਤ। ਹੁਣ ਆਪਾਂ ਰੱਬ ਨੂੰ ਇੱਕ ਕਿੱਥੇ ਮੰਨਣਾ ਸੀ, ਰੱਬ ਨਾਲ ਇੱਕ ਕਿੱਥੋਂ ਹੋਣਾ ਸੀ, ਤੇ ਆਪਸ ਵਿੱਚ ਇੱਕ ਨਹੀਂ ਹੋ ਪਾ ਰਹੇ। ਪਹਿਲਾਂ ਆਪਸ ਵਿੱਚ ਇੱਕ ਹੋਈਏ। ਜਿਸ ਦਿਨ ਸਾਡੇ 'ਚ ਏਕਤਾ ਹੈਗੀ ਨਾ, ਪਰਿਵਾਰਕ ਤੌਰ ਤੇ, ਧਾਰਮਿਕ ਤੌਰ ਤੇ, ਸੱਚ ਜਾਣਿਓ ਗੁਰੂ ਨਾਨਕ ਦਾ ਸਿੱਖ ਸਾਰੇ ਸੰਸਾਰ 'ਚ ਵੀ ਏਕਤਾ ਕਰ ਸਕਦਾ। ਸਾਡੇ ਕੋਲ ਇੰਨੀ ਸਮਰੱਥਾ ਹੈ। ਕਿਉਂ? ਸਾਡੇ ਕੋਲ ਸਿਧਾਂਤ ਬੜਾ ਪਿਆਰਾ ਹੈ, ਗੁਰੂ ਸਾਹਿਬ ਜੀ ਦੀ ਬਾਣੀ। ਉਹ ਕਹਾਣੀ ਇਹ ਹੈ ਵੀ ਇੱਕ ਪਿਓ, ਉਹਦੇ ਚਾਰ ਪੁੱਤ ਨੇ। ਸਮਾਂ ਹੋ ਗਿਆ, ਵੱਡੇ ਹੋ ਗਏ ਪੁੱਤ, ਪੁੱਤੇ ਵਿਆਹੇ ਗਏ, ਵੱਡੇ ਬੱਚੇ ਹੋ ਗਏ, ਪਰਿਵਾਰ ਵੱਡਾ ਹੋ ਗਿਆ, ਬਜ਼ੁਰਗ ਹੋ ਗਿਆ, ਉਹਦਾ ਆਖਰੀ ਸਮਾਂ ਆ ਗਿਆ। ਹੁਣ ਆਖਰੀ ਸਮਾਂ ਆਇਆ ਤੇ ਉਹਨੇ ਹੁਣ ਆਪਣੇ ਪੁੱਤਾਂ ਨੂੰ ਇੱਕ ਸਿੱਖਿਆ ਦੇਣੀ ਹੈ। ਉਹ ਗੱਲਾਂ ਕਰਦਾ ਸੀ, ਪੁੱਤਰੋ ਇੱਕੇ ਵਿੱਚ ਬੜੀ ਬਰਕਤ ਹੁੰਦੀ ਹੈ, ਇਕੱਠੇ ਰਹੋ, ਮਿਲ ਕੇ ਰਹੋ, ਰਲ ਕੇ ਰਹੋ, ਰੱਬ ਸਾਰੇ ਪਾਸੇ ਤੋਂ ਕਿਰਪਾ ਕਰੇਗਾ, ਤੁਹਾਡੇ ਹਰ ਕਰਮ ਵਿੱਚ ਬਰਕਤ ਰਹੇਗੀ, ਪਿਆਰ ਰਹੇਗਾ, ਏਕਤਾ ਰਹੇਗੀ ਤੇ ਹਮੇਸ਼ਾ ਚੜ੍ਹਦੀ ਕਲਾ 'ਚ ਰਹੋਗੇ ਤੇ ਖੁਸ਼ ਰਹੋਗੇ। ਪਰ ਜਿਸ ਦਿਨ ਟੁੱਟ ਗਏ, ਸਾਰੇ ਪਾਸੇ ਨੁਕਸਾਨ ਹੋਏਗਾ। ਹੁਣ ਕੁਝ ਗੱਲਾਂ ਗੱਲਾਂ ਨਾਲ ਸਮਝ ਨਹੀਂ ਆਉਂਦੀਆਂ, ਕੁਝ ਗੱਲਾਂ ਕੁਝ ਕਰਕੇ ਦਿਖਾ ਕੇ ਸਮਝਾ ਕੇ ਸਮਝ ਆਉਂਦੀਆਂ ਨੇ। ਛੇਤੀ ਛੇਤੀ ਉਹਨਾਂ ਦੇ ਗੱਲ ਪੱਲੇ ਨਾ ਪਈ। ਆਖਰ ਨੂੰ ਬਾਪੂ ਨੇ ਸੋਚਿਆ ਕਿਤੇ ਇਹ ਨਾ ਹੋਵੇ ਇਹ ਗੱਲਾਂ ਗੱਲਾਂ ਹੀ ਰਹਿ ਜਾਣ। ਉਹਨੇ ਕਿਹਾ, ਬੇਟਾ ਚਾਰ ਲੱਕੜਾਂ ਲੈ ਕੇ ਆਓ। ਇਕੱਠੀਆਂ ਕੀਤੀਆਂ, ਕੁਝ ਲੱਕੜਾਂ ਮੰਗਵਾ ਲਈਆਂ।
ਕਹਿੰਦੇ ਵੀ ਇਹਨਾਂ ਨੂੰ ਤੋੜੋ। ਬੱਚੇ ਤੁਸੀਂ ਬੈਠੇ ਹੋ, ਸਮਝੋ ਇਸ ਗੱਲ ਨੂੰ। ਲੱਕੜਾਂ ਦੇ ਟੁਕੜੇ ਨਾ, ਇੱਕ ਇੱਕ ਸਿੰਗਲ ਲੱਕੜ, ਟਾਹਣੀ ਕਹਿ ਲਓ, ਸਾਰੇ ਬੱਚਿਆਂ ਨੇ ਤੋੜ ਦਿੱਤੀ। ਹੁਣ ਕਹਿੰਦੇ ਵੀ ਇਸ ਤਰ੍ਹਾਂ ਕਰੋ, ਇਹਨਾਂ ਨੂੰ ਸਾਰੀਆਂ ਨੂੰ ਇਕੱਠੀਆਂ ਕਰ ਲਓ। ਹੁਣ ਸਾਰੀਆਂ ਇਕੱਠੀਆਂ ਕਰ ਲਈਆਂ। ਕਹਿੰਦੇ ਹੁਣ ਇਕੱਠੀਆਂ ਕਰਕੇ ਤੋੜੋ। ਜਦੋਂ ਇਕੱਠੀਆਂ ਕਰਕੇ ਤੋੜੀਆਂ, ਹੁਣ ਟੁੱਟੀਆਂ ਨਾ। ਕਿਉਂ? ਉਹਨਾਂ ਦੀ ਏਕਤਾ ਬਣ ਗਈ, ਏਕੇ ਵਿੱਚ ਤਾਕਤ ਬਣ ਗਈ, ਉਹ ਟੁੱਟੀਆਂ ਨਾ। ਉਹ ਕਹਿੰਦੇ ਬਾਪੂ ਇਹ ਕੀ ਹੈ? ਕਹਿੰਦੇ ਸਿੱਖਿਆ ਹੈ, ਇਹ ਤੁਹਾਡੇ ਵਾਸਤੇ ਹੈ। ਕੱਲੇ ਕੱਲੇ ਰਹੋਗੇ ਕੋਈ ਵੀ ਤੋੜ ਕੇ ਚਲਾ ਜਾਏਗਾ, ਕੋਈ ਵੀ ਤੁਹਾਡਾ ਨੁਕਸਾਨ ਕਰ ਸਕਦਾ ਹੈ। ਪਰ ਜੇ ਰਲ ਕੇ ਰਹੋਗੇ, ਤਾਕਤ ਬਣ ਜਾਓਗੇ, ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਤੋੜ ਨਹੀਂ ਸਕੇਗੀ, ਵਿਛੋੜ ਨਹੀਂ ਸਕੇਗੀ। ਏਕੇ ਵਿੱਚ ਇਤਨੀ ਬਰਕਤ ਹੁੰਦੀ ਹੈ। ਆ ਸਾਡਾ ਹੱਥ ਹੈ ਨਾ, ਪੰਜ ਉਂਗਲੀਆਂ ਨੇ ਆਪਣੇ ਹੱਥ ਦੀਆਂ, ਕੱਲੀ ਕੱਲੀ ਨੂੰ ਕੋਈ ਵੀ ਤੋੜ ਦੋ, ਤੁਸੀਂ ਆਪ ਵੀ ਹਿਲਾ ਸਕਦੇ ਹੋ, ਤੋੜ ਸਕਦੇ ਹੋ ਕੱਲੀ ਕੱਲੀ ਨੂੰ। ਪਰ ਜਦੋਂ ਇਹ ਇਕੱਠੀਆਂ ਹੋ ਜਾਂਦੀਆਂ, ਤਾਕਤ ਬਣ ਜਾਂਦੀ ਹੈ, ਇੱਕ ਸ਼ਕਤੀ ਬਣ ਜਾਂਦੀ ਹੈ, ਇਹਨਾਂ ਦੀ ਇੱਕ ਹਿੰਮਤ ਬਣ ਜਾਂਦੀ ਹੈ, ਮੈਜੋਰਟੀ ਬਣ ਜਾਂਦੀ ਹੈ। ਹੁਣ ਕੋਈ ਵੀ ਨਹੀਂ ਤੋੜ ਸਕਦਾ। ਹੁਣ ਬਲਕਿ ਤੋੜਨ ਵਾਲੇ ਨੂੰ ਇਹ ਤੋੜ ਸਕਦੀਆਂ ਨੇ, ਇੰਨਾ ਫਰਕ ਹੁੰਦਾ ਹੈ। ਇਹਨੂੰ ਕਹਿੰਦੇ ਨੇ ਏਕੇ ਵਿੱਚ ਬਰਕਤ। ਹੁਣ ਜਿਨ੍ਹਾਂ ਨੇ ਇਸ ਗੱਲ ਨੂੰ ਸਮਝਿਆ, ਉਹਨਾਂ ਨੇ ਦੂਰ ਰਹਿ ਕੇ ਵੀ ਆਪਣੇ ਆਪ ਨੂੰ ਏਕਤਾ ਦੇ ਸੂਤਰ ਵਿੱਚ ਐਸਾ ਬੰਨਿਆ ਕਿ ਉਹਨਾਂ ਦੀ ਹਰ ਪੱਖ ਤੋਂ ਚੜ੍ਹਾਈ ਰਹੀ ਹੈ। ਜਦੋਂ ਸਾਡੀ ਕੌਮ ਇਕੱਠੀ ਸੀ ਨਾ, ਇਕੱਠੀ ਦਾ ਅਰਥ ਫੇਰ ਸਮਝੋ, ਇਕੱਠੀ ਦਾ ਅਰਥ ਹੈ ਸਿਧਾਂਤਕ ਤੇ ਵਿਚਾਰਧਾਰਕ ਤੌਰ ਤੇ ਇੱਕ ਹੋਣਾ। ਉਦੋਂ ਖਾਲਸੇ ਨੇ ਬਹੁਤ ਵੱਡੀਆਂ ਮੱਲਾਂ ਮਾਰੀਆਂ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ, ਉਹ ਵੀ ਇਕੱਠੀਆਂ ਸ਼ਕਤੀਆਂ ਨੂੰ, ਖਿੰਡੀਆਂ ਹੋਈਆਂ ਸ਼ਕਤੀਆਂ ਨੂੰ ਇੱਕ ਕਰਕੇ ਹੋਇਆ। ਤਾਂ ਗੁਰੂ ਸਾਹਿਬ ਨੇ ਜਿਹੜਾ ਸਿਧਾਂਤ ਦਿੱਤਾ ਇੱਕ ਓੰਕਾਰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 36 ਮਹਾਂਪੁਰਖਾਂ ਦੀ ਬਾਣੀ ਹੈ ਔਰ ਸਾਰਿਆਂ ਦੀ ਸੋਚ ਵਿਚਾਰ ਇੱਕ ਹੈ, ਫਰਕ ਨਹੀਂ ਹੈ, ਇੱਕ ਹੈ। ਸਾਰੇ ਇੱਕ ਦੀ ਗੱਲ ਕਰਦੇ ਨੇ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇੱਕ ਵਿੱਚ ਬਰਕਤ। ਮਹਾਰਾਜ ਨੇ ਇੱਕ ਨਾਲ ਜੋੜਨਾ ਸੀ, ਇੱਕ ਨਾਲ ਸਾਡਾ ਪਿਆਰ ਬਣ ਜਾਵੇ, ਏਕਤਾ ਦੇ ਸੂਤਰ 'ਚ ਪਰੋਤੇ ਜਾਈਏ ਤੇ ਅਸੀਂ ਇੱਕ ਦਾ ਰੂਪ ਹੋ ਜਾਈਏ। ਸਾਡੇ ਮਨ 'ਚੋਂ ਅਨੇਕਤਾ ਦੇ ਭਰਮ ਨਿਕਲ ਜਾਣ। ਕੋਈ ਕਿਤੇ ਜਾ ਰਿਹਾ, ਕੋਈ ਮੜੀਆਂ ਤੁਰਿਆ ਫਿਰਦਾ, ਕੋਈ ਕਬਰਾਂ ਤੇ, ਕੋਈ ਮਸਾਣਾ ਤੇ, ਕੋਈ ਕਿਸੇ ਬਾਬੇ ਨੂੰ, ਕੋਈ ਦੇਹਧਾਰੀ ਨੂੰ ਮੰਨਦਾ, ਕੋਈ ਕਿਤੇ ਮੰਨਦਾ ਨਾ। ਮਹਾਰਾਜ ਕਹਿੰਦੇ ਜਿਸ ਨੇ ਸਾਰਾ ਕੁਝ ਪੈਦਾ ਕੀਤਾ ਤੂੰ ਉਹਦੇ ਨਾਲ ਜੁੜ, ਉਹ ਇੱਕ ਹੈ, ਉਹਦੇ ਵਰਗਾ ਦੂਜਾ ਨਹੀਂ ਹੈ। ਉਹ ਸਰਬ ਵਿਆਪੀ ਹੈ, ਸਰਬ ਸ਼ਕਤੀਮਾਨ ਹੈ, ਸਰਬ ਕਲਾ ਸਮਰੱਥ ਹੈ, ਸਭ ਕੁਝ ਬਣਾਉਣ ਵਾਲਾ, ਚਲਾਉਣ ਵਾਲਾ ਤੇ ਮਿਟਾਉਣ ਵਾਲਾ ਹੈ। ਐਡੀ ਮਹਾਨ ਹਸਤੀ, ਐਸੀ ਮਹਾਨ ਸ਼ਕਤੀ ਪਰਮੇਸ਼ਰ ਨੂੰ ਛੱਡ ਕੇ ਬੰਦਿਆ ਤੂੰ ਥਾਂ ਥਾਂ ਤੇ ਭਟਕ ਰਿਹਾ, ਤੇਰੇ ਤੋਂ ਅਭਾਗਾ ਕੌਣ ਹੋਏਗਾ?